ਵੀਡੀਓ ਹੈਗੀ ਹੈ ਜੀ ਦਸ ਤਰੀਕ ਨੌਵਾਂ ਮਹੀਨਾ ਦੋ ਹਜ਼ਾਰ ਪੱਚੀ, ਘੱਗਰ ਦਾ ਦੇਖੋ ਜੀ ਕਹਿਰ। ਘੱਗਰ ਏਰੀਆ ਜਿਹੜਾ ਜੋ ਕਿ ਗੂਲਾ ਚੀਕਾ ਹਰਿਆਣੇ ਦੇ ਨਾਲ ਲੱਗਦਾ, ਬਾਰਡਰ ਦੇ ਏਰੀਏ ਦੇ ਵਿੱਚ ਘੱਗਰ ਪੈ ਜਾਂਦਾ। ਇੱਕ ਸਰੋਲਾ ਪਿੰਡ, ਖੰਬੇੜਾ ਪਿੰਡ, ਰੱਤਾ ਖੇੜਾ ਪਿੰਡ, ਜੋ ਕਿ ਇਹ ਤਿੰਨ ਪਿੰਡ ਘੱਗਰ ਦੀ ਚਪੇਟ ਦੇ ਵਿੱਚ ਆਉਂਦੇ ਨੇ। ਘੱਗਰ ਨੇ ਆਪਣਾ ਦੇਖੋ ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਵੱਧ ਰਿਹਾ ਹੈ ਇਹਨਾਂ ਏਰੀਆ ਦੇ ਵਿੱਚ। ਦਿਖਾ ਦਈਏ ਤੁਹਾਨੂੰ ਤਸਵੀਰਾਂ, ਜੋ ਕਿ ਜ਼ਮੀਨਾਂ ਦੇ ਵਿੱਚ ਵੀ ਪਾਣੀ ਵਹਿ ਚੁੱਕਿਆ ਸਾਰਾ। ਆਹ ਸਰੋਲਾ ਪਿੰਡ ਦਿਖ ਰਿਹਾ ਹੋਊਗਾ ਤੁਹਾਨੂੰ ਸਾਹਮਣੇ, ਸਰੋਲੇ ਪਿੰਡ ਦੀ ਜ਼ਮੀਨ ਹੈ ਜਿਹੜੀ ਸਾਰੀ ਪਾਣੀ ਦੇ ਵਿੱਚ ਡੁੱਬ ਚੁੱਕੀ ਹੈ। ਤੇ ਗਵਰਨਮੈਂਟ ਦੇ ਵੱਲੋਂ ਦੱਸਿਆ ਜਾ ਰਿਹਾ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਦੋ ਦਿਨਾਂ ਦੇ ਵਿੱਚ ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਵੱਧ ਸਕਦਾ। ਦੇਖੋ ਜੀ, ਇਹ ਪਿੰਡਾਂ ਦੇ ਵਿੱਚ ਬਹੁਤ ਹੀ ਜ਼ਿਆਦਾ ਪਾਣੀ ਵੱਧ ਚੁੱਕਿਆ ਹੈ, ਜ਼ਮੀਨਾਂ ਦੇ ਵਿੱਚ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਖੜ ਚੁੱਕਿਆ। ਪਾਣੀ ਦਾ ਬਹੁਤ ਹੀ ਜ਼ਿਆਦਾ ਪੱਧਰ ਲੈਵਲ ਵਧਿਆ ਹੋਇਆ ਖੰਬੇੜਾ ਪਿੰਡ, ਸਰੋਲੇ ਪਿੰਡ ਦੇ ਵਿੱਚ, ਤਾਂ ਪਿੰਡਾਂ ਦੇ ਆਲੇ ਦੁਆਲੇ ਵੀ ਪਾਣੀ ਫਿਰ ਚੁੱਕਿਆ। ਜਿਹੜੀਆਂ ਇਹ ਤਸਵੀਰਾਂ ਦੇਖ ਰਹੇ ਹੋ ਤੁਸੀਂ, ਖੰਬੇੜਾ ਪਿੰਡ ਦੀ ਜ਼ਮੀਨ ਦੀਆਂ ਨੇ, ਜੋ ਕਿ ਜ਼ਮੀਨਾਂ ਦੇ ਵਿੱਚ ਵੀ ਪਾਣੀ ਖੜ ਚੁੱਕਿਆ, ਬਾਹਰ ਸੜਕਾਂ ਦੇ ਵਿੱਚ ਆ ਚੁੱਕਿਆ। ਖੰਬੇੜਾ ਪਿੰਡ ਤੋਂ ਧਰਮੇੜੀ ਵੱਲ ਜਾਂਦੀ ਹੋਈ ਸੜਕ ਦੇ ਉੱਤੇ ਆਹ ਪਾਣੀ ਖੜਿਆ ਜੀ। ਦੇਖੋ, ਉਹ ਪਾਣੀ ਤੁਹਾਨੂੰ ਸਾਹਮਣੇ ਨਜ਼ਰ ਆ ਰਿਹਾ ਹੋਊਗਾ। ਆਹੀ ਇੱਕ ਕਿੱਲਾ ਬਚਿਆ ਜਿਹੜਾ ਸੜਕ ਦੇ ਨਾਲ ਆ ਜੀਰੀ ਦਾ, ਇਹ ਵੀ ਅੱਧਾ ਪੌਣਾ ਕਿੱਲਾ ਹੋਇਆ ਪਿਆ। ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਸੜਕ ਦੇ ਨਾਲ ਲੱਗਿਆ ਹੋਇਆ ਪਾਣੀ। ਦੇਖੋ ਜੀ, ਪਾਣੀ ਬਹੁਤ ਹੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਪਿੱਛੋਂ ਆ ਰਿਹਾ, ਜੋ ਕਿ ਜਿਹੜੀ ਨਦੀ ਹੁੰਦੀ ਹੈ ਇੱਥੇ ਤੇ ਨਾਲੇ ਘੱਗਰ, ਇਹ ਦੋਨੇ ਨਦੀਆਂ ਤੇ ਘੱਗਰ ਇੱਥੇ ਇਕੱਠੇ ਹੋ ਜਾਂਦੇ ਨੇ ਤੇ ਖੰਬੇੜੇ ਪਿੰਡ ਦੀ ਜ਼ਮੀਨ ਹੈ ਜਿਹੜੀ, ਉਹਨੂੰ ਬਹੁਤ ਹੀ ਜ਼ਿਆਦਾ ਨੁਕਸਾਨ ਹੁੰਦਾ। ਹਰ ਸਾਲ ਇਸ ਤਰ੍ਹਾਂ ਇਸ ਏਰੀਏ ਦੇ ਵਿੱਚ ਪਾਣੀ ਖੜਦਾ ਤੇ ਪਾਣੀ ਬਹੁਤ ਹੀ ਜ਼ਿਆਦਾ ਭਾਰੀ ਮਾਤਰਾ ਦੇ ਵਿੱਚ ਖੜ ਜਾਂਦਾ ਤੇ ਲੋਕਾਂ ਦਾ ਨੁਕਸਾਨ ਬਹੁਤ ਹੀ ਜ਼ਿਆਦਾ ਹੁੰਦਾ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਤੋਂ, ਉਹ ਸਾਹਮਣੇ ਨਜ਼ਰ ਆ ਰਿਹਾ ਹੋਊਗਾ ਤੁਹਾਨੂੰ ਪਾਣੀ ਦਾ ਲੈਵਲ। ਰਸਤਿਆਂ ਦੀ ਆਵਾਜਾਈ ਦੇ ਵਿੱਚ ਦੇਖੋ ਲੋਕ ਕਿਵੇਂ ਮਜਬੂਰ ਹੋਏ ਪਏ ਨੇ, ਪਾਣੀ ਦੇ ਵਿੱਚ ਹੀ ਆਪਣੇ ਸਾਧਨ ਕੱਢਣ ਦੇ ਲਈ ਮਜਬੂਰ ਨੇ ਇੱਥੇ ਏਰੀਏ ਦੇ, ਇਸ ਏਰੀਏ ਦੇ ਲੋਕ। ਦੇਖੋ, ਸੜਕਾਂ ਦੇ ਉੱਪਰ ਵੀ ਬਾਹਰ ਪਾਣੀ ਆ ਚੁੱਕਿਆ, ਖੇਤਾਂ ਦੇ ਵੱਲ ਵੀ ਟੱਪ ਰਿਹਾ ਪਾਣੀ, ਬਹੁਤ ਹੀ ਜ਼ਿਆਦਾ ਪਾਣੀ ਹੋ ਚੁੱਕਿਆ ਇਹਨਾਂ ਏਰੀਆ ਦੇ ਵਿੱਚ। ਜਿਹੜੀ ਖੰਬੇੜੇ ਤੋਂ ਧਰਮੇੜੀ ਨੂੰ ਹੁੰਦੇ ਹੋਏ ਚੀਕੇ ਵੱਲ ਨੂੰ ਸੜਕ ਜਾਂਦੀ ਆ, ਉਹ ਸੜਕ ਦਾ ਹਾਲ ਦੇਖ ਲਓ ਜੀ, ਪਾਣੀ ਬਹੁਤ ਜ਼ਿਆਦਾ ਖੜਿਆ। ਇਹ ਸੜਕ ਦੇ ਉੱਪਰ ਵੀ ਪਾਣੀ ਚੱਲ ਰਿਹਾ ਤਕਰੀਬਨ ਦੋ ਦੋ ਫੁੱਟ ਦੇ ਤਕਰੀਬਨ। ਮੋਟਰਸਾਈਕਲ ਵੀ, ਇਹ ਮੋਟਰਸਾਈਕਲ ਪਾਣੀ ਦੇ ਵਿੱਚ ਡੁੱਬ ਚੁੱਕਿਆ। ਦੇਖੋ, ਪਾਣੀ ਦਾ ਲੈਵਲ ਬਹੁਤ ਹੀ ਜ਼ਿਆਦਾ ਵੱਧ ਰਿਹਾ। ਇਹੀ ਪਾਣੀ ਤਿੰਨ ਤੋਂ ਚਾਰ ਦਿਨ ਖੜਿਆ ਰਹਿੰਦਾ ਇਹਨਾਂ ਏਰੀਆ ਦੇ ਵਿੱਚ ਤਾਂ ਫਸਲਾਂ ਦਾ ਬਹੁਤ ਹੀ ਜ਼ਿਆਦਾ ਨੁਕਸਾਨ ਹੋ ਜਾਊਗਾ, ਜੋ ਕਿ ਫਸਲਾਂ ਖੜੀਆਂ ਨੇ, ਪੱਕਣ ਦੀ ਕਗਾਰ ਤੇ ਆਈਆਂ ਹੋਈਆਂ ਨੇ, ਉਹ ਸਾਰੀਆਂ ਡੁੱਬ ਜਾਣੀਆਂ ਨੇ, ਇਹਨਾਂ ਦੇ ਵਿੱਚ ਗਲ ਜਾਣੀਆਂ ਨੇ, ਜੜ੍ਹਾਂ ਗਲ ਜਾਣਗੀਆਂ ਫਸਲਾਂ ਦੀਆਂ ਤੇ ਫਸਲਾਂ ਆਪਣੇ ਆਪ ਹੀ ਪਾਣੀ ਦੇ ਵਿੱਚ ਵਹਿ ਜਾਣੀਆਂ। ਉਹ ਸਾਹਮਣੇ ਦੇਖ ਸਕਦੇ ਹੋ ਤਸਵੀਰਾਂ, ਜੋ ਕਿ ਡੂੰਘੇ ਏਰੀਏ ਦੇ ਵਿੱਚ ਜਿਹੜੀਆਂ ਫਸਲਾਂ ਬੀਜੀਆਂ ਹੋਈਆਂ ਸੀਗੀਆਂ ਕਿਸਾਨਾਂ ਦੀਆਂ, ਉਹ ਤਾਂ ਸਾਰੀਆਂ ਡੁੱਬ ਚੁੱਕੀਆਂ ਨੇ ਤਕਰੀਬਨ। ਸਾਰਾ ਸਾਫ਼ ਹੋਇਆ ਪਿਆ ਏਰੀਆ, ਉੱਪਰੋਂ ਐਂ ਦਿਖਦਾ ਤੁਹਾਨੂੰ ਕਿ ਪਲੇਨ ਗਰਾਊਂਡ ਹੋਵੇ ਜਿਵੇਂ, ਪਾਣੀ ਐਂ ਚਮਕਦਾ ਤੁਹਾਨੂੰ ਦੂਰੋਂ ਦੂਰੋਂ। ਦੇਖੋ ਜੀ, ਲੋਕ ਆਪਣੀ ਆਵਾਜਾਈ ਦੇ ਲਈ ਬਹੁਤ ਤੰਗ ਹੋ ਚੁੱਕੇ ਨੇ ਇਹਨਾਂ ਏਰੀਆ ਦੇ ਵਿੱਚ। ਸੜਕਾਂ ਦਾ ਅੰਦਾਜ਼ਾ ਵੀ ਨਹੀਂ ਲੱਗਦਾ ਕਿ ਸੜਕ ਕਿੱਥੇ ਹੈ, ਬਸ ਅੰਦਾਜ਼ੇ ਦੇ ਨਾਲ ਹੀ ਲੋਕ ਆਪਣੇ ਜੋ ਕਿ ਇੱਧਰ ਏਰੀਏ ਦੇ ਵਿੱਚ ਚੀਕੇ ਜਾਣਾ ਹੁੰਦਾ ਜਾਂ ਕਿਸੇ ਨੇ ਇੱਧਰ ਖੰਬੇੜੇ ਵੱਲ ਆਉਣਾ ਹੁੰਦਾ ਤਾਂ ਆਪਣੇ ਅੰਦਾਜ਼ੇ ਦੇ ਨਾਲ ਇਹ ਸੜਕਾਂ ਦੇ ਉੱਪਰ ਦੀ ਆਵਾਜਾਈ ਕਰ ਰਹੇ ਨੇ। ਦੇਖੋ ਆਹ ਫਸਲ, ਦੇਖੋ ਆ ਇਹ ਜ਼ਮੀਨ ਦੀ ਫਸਲ ਵੀ ਬਹੁਤ ਹੀ ਜ਼ਿਆਦਾ ਡੁੱਬ ਚੁੱਕੀ ਹੈ। ਪਿਛਲੀ ਸਾਈਡ ਦੇਖ ਲਓ, ਪਾਣੀ ਦਾ ਲੈਵਲ ਇੰਨਾ ਜ਼ਿਆਦਾ ਚੁੱਕਿਆ ਕਿ ਮੋਟਰਸਾਈਕਲ ਵੀ ਡੁੱਬ।